ਸਾਨੂੰ ਕਹਿਣਗੇ ਵੀ ਤੁਰੇ ਹੀ ਵੱਡੇ ਬਦਲੇ ਲੈਣ ਵਾਸਤੇ, ਅਗਲੇ ਨੂੰ ਹੋਇਆ ਹੀ ਕੱਖ ਨਹੀਂ। ਹੁਣ ਭਾਈ ਸੋਢੀ ਬਾਹਰ ਮੋਟਰਸਾਈਕਲ ਸਟਾਰਟ ਰੱਖਦਾ ਏ, ਜਦ ਜਰਨਲ ਲਾਭ ਸਿੰਘ ਪੰਜਵੜ ਮਗਰੋਂ ਉਤਰਿਆ ਤੇ ਖੰਨੇ ਦੇ ਮੈਡੀਕਲ ਸਟੋਰ ਦੇ ਅੰਦਰ ਪਹੁੰਚ ਗਿਆ। ਖੰਨੇ ਨੇ ਆਵਾਜ਼ ਮਾਰ ਕੇ ਪੁੱਛਿਆ, ਅਫਸਰੋ ਕਿੱਧਰ, ਕਿਵੇਂ ਆਉਣਾ ਹੋਇਆ, ਕੀ ਚਾਹੀਦਾ? ਡਾਕਟਰ ਪੁੱਛਦਾ ਹੀ ਹੈ ਮਰੀਜ਼ ਨੂੰ ਦੁਕਾਨ ਤੇ ਆਏ ਨੂੰ ਵੀ ਕੀ, ਕਿਵੇਂ, ਕਿੱਦਾਂ, ਕੀ ਚਾਹੀਦਾ, ਕੀ ਬਿਮਾਰੀ ਆ। ਤੇ ਅਗਲੇ ਬੰਨੇ ਖਲੋਤਾ ਜਰਨਲ ਲਾਭ ਸਿੰਘ ਪੰਜਵੜ ਕਹਿੰਦਾ, ਡਾਕਟਰ ਸਾਹਿਬ ਇਲਾਜ ਕਰਾਉਣਾ ਵਾ। ਮੈਂ ਕਿਹਾ ਕਾਹਦਾ? ਕਹਿੰਦਾ ਪੀੜ ਹੁੰਦੀ ਆ। ਕਹਿੰਦਾ ਕਿੱਥੇ? ਕਹਿੰਦਾ ਦਿਮਾਗ 'ਚ। ਖੰਨਾ ਕਹਿੰਦਾ ਸਿਰ 'ਚ ਤਾਂ ਹੀ ਹੁੰਦੀ, ਦਿਮਾਗ 'ਚ ਨਹੀਂ ਕਦੀ ਕਿਸੇ ਦੇ ਹੁੰਦੀ। ਕਹਿੰਦਾ ਮੇਰੇ ਦਿਮਾਗ 'ਚ ਹੀ ਹੁੰਦੀ ਆ। ਤੇ ਤੁਹਾਨੂੰ ਪਤਾ ਜਿਹਦੇ ਦਿਮਾਗ ਵਿੱਚ ਪੀੜ ਹੋਵੇ ਉਹ ਫਿਰ ਬੰਦਾ ਆਰ ਪਾਰ ਗੱਲ ਲਾਉਂਦਾ ਹੈ। ਡਾਕਟਰ ਹਰਬੰਸ ਲਾਲ ਖੰਨਾ ਕਹਿੰਦਾ ਤੇਰੇ ਦਿਮਾਗ 'ਚ ਪੀੜ ਹੁੰਦੀ ਏ, ਕੋਈ ਨਹੀਂ ਦੇ ਦਿੰਨੇ ਦਵਾਈ। ਕਹਿੰਦਾ ਨਹੀਂ ਨਹੀਂ ਡਾਕਟਰ ਸਾਹਿਬ, ਮੈਂ ਅੱਜ ਤੱਕ ਦਵਾਈ ਖਾਧੀ ਨਹੀਂ, ਮੈਂ ਅੱਜ ਤੱਕ ਗੋਲੀ ਖਾਧੀ ਨਹੀਂ, ਬਸ ਬੰਦਾ ਲੱਭਦਾ ਫਿਰਦਾ ਵੀ ਦਵਾਈ ਕੋਈ ਖਾਵੇ ਤੇ ਸਿਰ ਮੇਰਾ ਠੀਕ ਹੋ ਜੇ। ਕਹਿੰਦਾ ਇਦਾਂ ਦੀ ਦਵਾਈ ਬਣੀ ਆ? ਕਹਿੰਦਾ ਮੇਰੇ ਕੋਲ ਹੈਗੀ ਆ, ਬਸ ਬੰਦਾ ਲੱਭਦਾ ਸਾ, ਬੰਦਾ ਤੁਸੀਂ ਲੱਭ ਗਏ ਹੋ, ਗੋਲੀ ਤੁਸੀਂ ਖਾਓਗੇ, ਦਵਾਈ ਤੁਸੀਂ ਖਾਓਗੇ, ਦਿਮਾਗ ਮੇਰਾ ਟਿਕਾਣੇ ਆਊਗਾ। ਖੰਨੇ ਦੀਆਂ ਐਨਕਾਂ ਤਿਲਕ ਕੇ ਉਹਦੀਆਂ ਨਾਸਾਂ ਤੱਕ ਆਈਆਂ। ਕਹਿੰਦਾ ਇਹਦਾ ਕੀ ਮਤਲਬ? ਮਰਦ ਨੇ ਮਾਰ ਕੇ ਛਾਤੀ 'ਚ ਲੱਤ, ਖੰਨਾ ਕਰ ਲਿਆ ਟੇਢਾ ਤੇ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਯਾਦ, ਹਰਬੰਸ ਲਾਲ ਖੰਨਾ ਫਿਲਟਰ ਵਰਗਾ ਕਰਕੇ ਧਰਤੀ ਦੇ ਉੱਤੇ ਹੇ।